ਬੀਤੇ ਦਿਨ ਦਲਜੀਤ ਰਾਜੂ ਦੇ ਘਰੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਿਸ ਮਗਰੋਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜਹੀ ਵੱਲੋਂ ਅਚਫਗਵਾੜਾ ਦੇ ਨੇੜੇ ਦਰਵੇਸ਼ਪਿੰਡ ਵਿਖੇ ਆਮ ਆਦਮੀ ਪਾਰਟੀ ਦੇ ਆਗੂ ਦਲਜੀਤ ਰਾਜੂ ਦੇ ਘਰ ਮੁਲਾਕਾਤ ਕੀਤੀ ਗਈ ਗੜਹੀ ਨੇ ਕਿਹਾ ਕਿ ਹਮਲਾਵਰਾਂ ਵੱਲੋਂ ਕੀਤੀ ਗਈ ਗੋਲੀਬਾਰੀ ਕਾਇਰਤਾ ਵਾਲੀ ਕਾਰਵਾਈ ਹੈ ਤੇ ਸਾਰੀ ਪਾਰਟੀ ਰਾਜੂ ਨਾਲ ਡਟ ਕੇ ਖੜੀ ਹੈ ਅੱਜ ਦਰਵੇਸ਼ਪਿੰਡ ਦੇ ਵਿੱਚ ਜੋ ਫਗਵਾੜਾ ਮਤਾ ਸਭਾ ਦਾ ਲੱਗਤਾ ਹੈ ਔਰ ਸ਼੍ਰੀ ਦਲਜੀਤ ਰੰਜੋਜੀ ਜਿਨ੍ਹਾਂ ਦੇ ਘਰ ਦੇ ਉੱਤੇ ਪਿਛਲੇ 1-4 ਦੇ ਪਹਿਲਾਂ ਵੱਡੀ ਪੂਲੀਵਾਰੀ ਹੋਈ 14-15 라운ਡ ਜਿਹੜੀਆਂ ਗੋੜੀਆਂ ਉਹ ਪ੍ਰਸ਼ਾਸਨ ਨੇ ਦੱਸਿਆ ਨਹੀਂ ਪ੍ਰਸ਼ਾਸਨ ਨੇ ਕਹੀ ਦੱਸਿਆ ਜੀ ਪਰਿਵਾਰ ਵੱਲੋਂ ਇਹ ਸੀਗਾ ਵੀ 30-35 ਦੇ ਲਗਭਗ ਗੋੜੀਆਂ ਚਲੀਆਂ ਜੋ ਪਹਿਲੇ ਦਿਨ ਮੇਰੀ ਜਗ੍ਹਾ ਇਹਨਾਂ ਦਾ ਦਰਜੀਤ ਤੇ ਗੱਲ ਹੋਈ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਫਗਵਾੜਾ ਇਲਾਕੇ ਦੇ ਔਰ ਇਸ ਜ਼ਿਲ੍ਹੇ ਕਪੂਰਥਲੇ ਜਿਹੜੇ ਦੇ ਪ੍ਰਮੁੱਖ ਆਗੂ ਆ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਦੇ ਵੀ ਮੁੱਖ ਕਪਤਾਨ ਵਾ ਆਮ ਆਦਮੀ ਪਾਰਟੀ ਔਰ ਇਲਾਕੇ ਭਰ ਦੇ ਵਿੱਚ ਪਿੰਡ-ਪਿੰਡ ਹਰ ਬੱਚੇ ਤੱਕ ਇਹਨਾਂ ਦਾ ਨਾਮ ਹੈ ਵੱਡੀ ਸ਼ਖੀਅਤ ਹੈ ਇਲਾਕੇ ਕੋਲੀਵਾਰੀ ਰਾਤ ਨੂੰ ਚਲਨੀ ਔਰ ਪੂਰੇ ਪਰਿਵਾਰ ਤੇ ਹਮਲਾ ਹੋਣਾ ਔਰ ਰੰਗਦਾਰੀ ਮੰਗੀ ਜਾਣੀ ਇਹ ਪੰਜਾਬ ਦੇ ਵਿੱਚ ਪੰਜਾਬ ਦਾ ਰੰਗਦਾਰੀਆਂ ਮੰਗਣਾ ਪੰਜਾਬ ਦੇ ਮਾਹੌਲ 'ਚ ਨਹੀਂ ਹੈ ਤਾਂ ਯੂਪੀ ਬਿਹਾਰ ਦਾ ਮਾਹੌਲ ਹੈ ਔਰ ਜੋ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਆ ਉਹਦੇ 'ਚ ਪਤਾ ਲੱਗਿਆ ਆ ਕਿ ਪੰਜਾਬ ਤੋਂ ਬਾਹਰਲੇ ਗੈਂਗ ਨੇ ਕੋਸ਼ਿਨਾ ਦੇ ਨਾਲ ਦੇ ਜਿਹੜੇ ਗੁਰਗੇ ਨੇ ਇਹਨਾਂ ਦੇ ਮੁਖੀ ਨੇ ਉਹ ਜੇਲਾ ਚ ਹੈ ਤਿਹਾਰ ਜੇਲਾ ਚ ਅਜਿਹੇ ਹਾਲਾਤਾਂ ਵਿੱਚ ਪੰਜਾਬੀਆਂ ਅੱਗੇ ਇੱਕ ਬਹੁਤ ਵੱਡੀ ਚੁਣੌਤੀ ਗੈਂਗਸਟਰਵਾਦ ਦੀ ਰੰਗਦਾਰੀ ਦੀ ਔਰ ਇਹ ਕਿਸੇ ਵੇਲੇ ਵੀ ਕਤਲੂਕਾਰਤ ਵਿੱਚ ਬਦਲ ਸਕਦਾ لیکن ਇਹੇ ਹਾਲਾਤਾਂ ਵਿੱਚ ਮੈਂ ਪੰਜਾਬ ਸਰਕਾਰ ਨੇ ਜਿਹੜਾ ਐਲਾਨ ਕੀਤਾ ਹੈ ਕਿ ਪੰਜਾਬ ਦੀ ਧਰਤੀ ਤੇ ਗੈਂਗਸਟਰਵਾਦ ਨੂੰ ਛੱਲਿਆ ਨਹੀਂ ਜਾਏਗਾ ਇਹ ਪੰਜਾਬੀਆਂ ਲਈ ਇੱਕ ਬਹੁਤ ਵੱਡੀ ਆਸ ਦੀ ਕਿਰਨ ਹੈ। ਔਰ ਜਿਸ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ 72 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਨਾਮਜ਼ਦ ਕਰ ਲਿਆ ਗਿਆ ਹੈ। ਔਰ ਇਸ ਸਬੰਧ ਦੇ ਵਿੱਚ ਗ੍ਰਿਫਤਾਰੀ ਵੀ ਹੋਣ ਦੀ ਸੂਚਨਾ ਹੈ। ਔਰ ਇਸ ਸਬੰਧ ਦੇ ਵਿੱਚ ਜਿਹੜੀ ਇੱਕ ਕੜੀ ਆ ਜਿਹੜਾ ਇੱਥੇ ਹਮਲਾ ਹੋਇਆ ਦਰਵੇਸ਼ਪਿੰਟ ਸ਼੍ਰੀ ਦਰਜੀਤ ਰਾਜੂ ਜੀ ਦੀ ਰਹਿਸ਼ ਤੇ ਇਸੇ ਲੜੀ ਦੇ ਵਿੱਚ ਇਹੀ ਹਮਲਾ ਇਹੀ ਗੁਰਗੇ ਇਹੀ ਪੈਟਰਨ ਮਹਾਲੀ ਜ਼ਿਲ੍ਹੇ ਦੇ ਵਿੱਚ ਵੀ ਮਟੌਰ ਜ਼ਿਲ੍ਹੇ ਦੇ ਥਾਣੇ ਦੇ ਵਿੱਚ ਮਟੌਰ ਥਾਣੇ ਦੇ ਵਿੱਚ ਹੀ ਪਰਚਾ ਦਰਜ ਹੈ ਉੱਥੇ ਵੀ 35 ਰਾਉਂਡ ਗੋਲੀਆਂ ਚੱਲੀਆਂ ਸੇਮ ਵੈਪਨ ਮੇਰੀ ਹੁਣ ਐਸਐਸਪੀ ਕਪੂਰਥਲਾ ਜੀ ਨਾਲ ਵੀ ਗੱਲ ਹੋਈ ਆ एसएसपी mohali ਨਾਲ ਵੀ ਗੱਲ ਹੋਈ ਆ ਔਰ مانਜੋਗ ਜਿਹੜੇ ਇੱਥੋਂ ਦੇ ਸਬੰਧਤ ਇਨਕੁਆਇਰੀ ਅਫਸਰ ਨੇ ਔਰ ਪੁਲਿਸ ਪ੍ਰਸ਼ਾਸਨਾ ਉਹਨਾਂ ਨਾਲ ਵੀ ਗੱਲ ਹੋਈ ਆ ਜਿਹੜੀ ਜਾਂਚ ਹੈ ਉਹ ਤਸੱਲੀ ਬਖਸ਼ ਤਰੀਕੇ ਨਾਲ ਚੱਲ ਰਹੀ ਹੈ ਇਸ ਗੱਲ ਦੀ ਮੈਂ ਤਸੱਲੀ ਪ੍ਰਗਟਾਉਣਾ ਹੈ ਔਰ ਮੇਰੀ ਸਮੁੱਚੀ ਪੰਜਾਬੀਆਂ ਨੂੰ ਅਪੀਲ ਹੈ ਕਿ ਇੱਕ ਦੂਜੇ ਦੀਆਂ ਬਾਹਾਂ ਬਣੀਏ ਇੱਕ ਦੂਜੇ ਦੇ ਅੱਖਾਂ ਕੰਨ ਬਣੀਏ ਔਰ ਜਿੱਥੇ ਵੀ ਕਿਤੇ ਐਦਾਂ ਦੀ ਅੱਗ ਲੱਗਦੀ ਆ ਉਸ ਅੱਗ ਨੂੰ ਆਪਣੀ ਅੱਗ ਮੰਨਿਆ ਜਾਵੇ ਆਪਣੇ ਘਰ ਦੀ ਅੱਗ ਮੰਨਿਆ ਜਾਵੇ ਔਰ ਇਹ ਅੱਗਾਂ ਲਾਉਣ ਵਾਲਿਆਂ ਨੂੰ ਆਪਾਂ ਕਾਨੂੰਨ ਦੇ ਦਾਇਰੇ ਚ ਰਹਿ ਕੇ ਠੋਕਣ ਦਾ ਪ੍ਰਬੰਧ ਕਰੀਏ ਔਰ ਫਗਵਾੜਾ ਦੀ ਧਰਤੀ ਜਿਹੜੀ ਮੇਰੀ ਅਜ਼ੀਜ਼ ਧਰਤੀ ਆ ਬਹੁਤ ਅਜ਼ੀਜ਼ ਧਰਤੀ ਆ ਕਿਉਂਕਿ ਮੈਂ ਵੀ ਇਥੋਂ 222 ਦੇ ਵਿੱਚ 31 32 ਹਜ਼ਾਰ ਲੋਕਾਂ ਨੇ ਮੈਨੂੰ ਵੋਟ ਪਾਈ ਸੀ ਬੜਾ ਪਿਆਰ ਮਿਲਿਆ ਸੋ ਔਰ ਉਹਨਾਂ ਸਾਰਿਆਂ ਦੇ ਦੁੱਖਦਰ ਚ ਖੜੇ ਹੋਣਾ ਇਸ ਤੋਂ ਇਲਾਵਾ ਸਾਰੇ ਫਗਵਾੜੇ ਦੇ ਦੁੱਖਾਂ ਦਰਦਾਂ 'ਚ ਉਹਨਾਂ ਦੇ ਸੁੱਖਾਂ 'ਚ ਖੜਾ ਹੋਣਾ ਮੇਰੀ ਵੀ ਨੈਤਿਕ ਡਿਊਟੀ ਆ ਉਸ ਡਿਊਟੀ ਨੂੰ ਮੁੱਖ ਰੱਖ ਕੇ ਮੈਂ ਵੀ ਅੱਜ ਪਰਿਵਾਰ ਦੇ ਨਾਲ ਹੌਸਲਾ ਅਫਜ਼ਾਈ ਕਰਨ ਲਈ ਆਇਆ ਕਿ ਇਹੋ ਜਿਹੀਆਂ ਘਟਨਾਵਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਉਤਰਾਅ ਚੜ੍ਹਾਅ ਲਿਆਉਂਦੀਆਂ ਆ ਪਰ ਜੇ ਬੰਦਾ ਹਿੰਮਤ ਤੇ ਹੌਸਲਾ ਰੱਖੇ ਹਰ ਚੀਜ਼ ਦਾ ਟੱਕਰਾਂ ਕੀਤਾ ਜਾ ਸਕਦਾ ਅਸੀਂ ਰਾਜੂ ਸਾਹਿਬ ਨੂੰ ਦਜੀਤ ਭਾਜੀ ਨੂੰ ਇਸ ਗੱਲ ਦਾ ਹਿੰਮਤ ਹੌਸਲੇ ਦੇ ਨਾਲ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਆ ਕਿ ਅਸੀਂ ਸਾਰੇ ਹੀ ਫਗਵਾੜਾ ਸਾਰਾ ਹੀ ਪੰਜਾਬ ਇਹਨਾਂ ਦੇ ਨਾਲ ਖੜੇ ਆ ਔਰ ਇਹ ਸ਼ੁਕਰੀਆ ਦਾ ਕਰਦੇ ਤੁਹਾਡਾ ਸਾਹਿਬ